ਰਿੰਪੀ,
ਲੈ ਦੀਦੀ, ਤੁਸੀਂ ਆ ਗਏ? ਹਾਏ, ਤੇ ਚਾਹ ਮੈਂ ਬਣਾ ਲੈਂਦੀ, ਤੁਸੀਂ ਮੈਨੂੰ ਕਹਿੰਦੇ।
ਲੈ ਤੂੰ ਬਣਾ ਲਈ, ਮੈਂ ਬਣਾ ਲਈ, ਇੱਕੋ ਹੀ ਗੱਲ ਆ। ਮੇਰੀ ਗੱਲ ਸੁਣ, ਆ ਜਾ ਬਹਿ ਜਾ। ਕਦੋਂ ਦੀ ਤੇ ਤੂੰ ਲੱਗੀ ਹੋਈ ਆ ਕੰਮ ਕਰਨ ਨੂੰ, ਕਦੀ ਕੋਈ ਕੰਮ ਕਦੀ ਕੋਈ।
ਓਹੋ, ਚਲ ਬੈਠੋ ਬੈਠੋ, ਮੈਂ ਇੱਕ ਮਿੰਟ ਉਹ ਵਿੱਚ ਉਹ ਉਹ ਇੱਕ ਮਿੰਟ, ਮੈਂ ਇਹਨੂੰ ਰੱਖਦਾ ਵਿੱਚ, ਇਹਨੂੰ ਵਿੱਚ ਰੱਖਦਾ ਨਾਲ ਅਲਮਾਰੀ ਚ।
ਆ ਜਾ। ਹੁਣ ਕੀ ਰਹਿ ਗਿਆ? ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ, ਆ ਜਾ ਬਹਿ।
ਕਿਹੜੀ ਗੱਲ?
ਓ ਯਾਰ ਬਹਿ,
ਸੱਚ ਮੈਂ ਵੀ ਗੱਲ ਕਰਨੀ ਤੁਹਾਡੇ ਨਾਲ ਇੱਕ।
ਚੱਲ ਆ।
ਮੇਰੀ ਗੱਲ ਸੁਣੋ, ਮੈਂ ਨਾ ਸੂਟ ਲੈਣ ਜਾਣਾ ਵਾ ਤੇ ਮੇਰੇ ਨਾਲ ਚੱਲੋ।
ਹਾਂ
ਹਾਂ, ਤੁਹਾਨੂੰ ਪਤਾ, ਆਹੋ ਤੁਹਾਨੂੰ ਪਤਾ ਹੀ ਆ, ਤੁਹਾਡੀ ਪਸੰਦ ਤੇ ਮੈਂ ਕੱਪੜੇ ਪਾਉਂਦੀ ਆ, ਮੈਨੂੰ ਆਪਣੇ ਆਪ ਕਿਤੇ ਪਸੰਦ ਆਉਂਦੇ ਆ।
ਮੈਂ ਜਾਵਾਂ? ਗੱਲ ਤੇਰੀ ਬਿਲਕੁਲ ਸਹੀ ਆ, ਕੋਈ ਗੱਲ ਨਹੀਂ, ਮੈਂ ਚੱਲ ਪਵਾਂਗੀ। ਯਾਰ ਮੇਰੀ ਗੱਲ ਸੁਣ, ਤੂੰ ਕਦੀ ਸੋਚਿਆ ਹੈਗਾ ਕਿ ਆਪਾਂ ਦੋਵੇਂ ਭੈਣਾਂ ਇੱਕੋ ਘਰ ਵਿਆਹੀਆਂ ਜਾਵਾਂਗੀਆਂ? ਵੇਖ ਲਾ, ਡੇਢ ਸਾਲ ਹੋ ਗਿਆ ਸਾਡੇ ਵਿਆਹ ਨੂੰ, ਅੱਜ ਤੱਕ ਟੱਚ ਵੁੱਡ ਕਦੀ ਲੜਾਈ ਨਹੀਂ ਹੋਈ ਸਾਡੀ।
ਨਾ ਹੀ ਹੋਵੇ ਰੱਬ ਕਰਕੇ, ਕਿਸੇ ਦੀ ਨਜ਼ਰ ਨਾ ਲੱਗੇ।
ਸਹੀ ਗੱਲ ਆ, ਸਹੀ ਆ। ਜਦੋਂ ਆਪਾਂ ਕੁਆਰੇ ਹੁੰਦੇ ਸੀ ਨਾ, ਆਪਾਂ ਜਦੋਂ ਵਿਆਹ ਦਾ ਸੋਚਣਾ ਨਾ, ਇਹੋ ਹੀ ਸੋਚਣਾ, ਹਾਏ ਰੱਬਾ ਆਪਾਂ ਕਿਸ ਤਰ੍ਹਾਂ ਰਵਾਂਗੇ ਇੱਕ ਦੂਜੇ ਤੋਂ ਬਿਨਾਂ।
ਆਈ
ਆਪਾਂ ਤੇ ਕੁਆਰੇ ਹੁੰਦੇ ਆ ਇੱਕੋ ਕੱਪੜੇ ਇੱਕ ਦੂਜੇ ਦੇ ਪਾ ਲੈਣੇ, ਜਿੱਥੇ ਜਾਣਾ ਇਕੱਠਿਆਂ ਨੇ ਜਾਣਾ। ਪਰ ਵੇਖ ਲਾ ਕਿਸਮਤ ਸਾਡੀ, ਰੱਬ ਨੇ ਸਾਡੀ ਸੁਣ ਲਈ।
ਤੇ ਵੇਲ ਹੁਣ ਵੀ ਤੁਹਾਡੀ ਪਸੰਦ ਦੇ ਕੱਪੜੇ ਜੋ ਵੀ ਲੈਣਾ ਮੈਂ ਤੁਹਾਡੇ ਨਾਲ ਜਾ ਕੇ ਲਿਆਨੀ ਆ, ਹਨਾ?
ਸਹੀ ਕਿਹਾ,
ਵੈਸੇ ਦੀਦੀ ਕਿੰਨਾ ਚੰਗਾ ਹੁੰਦਾ ਤੇ ਤੁਹਾਡਾ ਦਿਓਰ ਹੁੰਦਾ ਤੇ ਫਿਰ ਆਪਾਂ ਇੱਕੋ ਘਰ ਚ ਹੋਣਾ ਸੀ ਤੇ ਇੱਕੋ ਹੀ ਸਾਡੀ ਸੱਸ ਹੋਣੀ ਸੀ। ਭਾਵੇਂ ਮੈਂ ਤੁਹਾਡੀ ਚਾਚੀ ਸੱਸ ਦੀ ਨੂੰਹ ਆ, ਪਰ ਚਲ ਕੋਈ ਗੱਲ ਨਹੀਂ, ਰਹਿੰਦੇ ਤਾਂ ਆਪਾਂ ਇੱਕੋ ਘਰ 'ਚ ਹੀ ਆ।
ਸਹੀ ਕਿਹਾ ਰਿੰਪੀ, ਇੱਕੋ ਘਰ 'ਚ ਰਹਿੰਦੇ ਆ, ਇੱਕੋ ਰਸੋਈ ਆ ਸਾਡੀ, ਇੱਕੋ ਰਸੋਈ ਆਪਾਂ ਦੋਵੇਂ ਡੇਢ ਸਾਲ ਤੋਂ ਵਰਤਨੇ ਆ। ਨਹੀਂ ਤੇ ਅੱਜ ਕੱਲ੍ਹ ਵੇਖ ਲਾ ਕੋਈ ਵੀ ਨਹੀਂ ਇਹੋ ਜਿਹਾ ਹੋਣਾ।
ਹਾਂ,
ਭੈਣਾਂ ਭਾਵੇਂ ਦਰਾਣੀਆਂ ਜਠਾਣੀਆਂ ਵੀ ਬਣ ਜਾਣ, ਪਰ ਬਾਅਦ 'ਚ ਤੇ ਵੱਖਰੀਆਂ ਹੋ ਹੀ ਜਾਂਦੀਆਂ ਵਾ।
ਹੋ ਜਾਣਾ। ਪਰ ਮੈਨੂੰ ਦੀਦੀ ਕਦੇ ਕਦੇ ਨਾ ਬਹੁਤ ਡਰ ਲੱਗਦਾ ਵਾ। ਤੁਹਾਨੂੰ ਪਤਾ ਹੀ ਆ, ਵੇਖੀ ਦਾ ਹੀ ਆ, ਚਾਚੀ ਤਾਈਆਂ 'ਚ ਆਪਸ 'ਚ ਵੰਡ ਹੋ ਜਾਂਦੀ ਆ, ਤੇ ਮੈਨੂੰ ਇਹ ਸੱਚੀ ਦੱਸਾਂ ਨਾ, ਇਹੀ ਗੱਲ ਦਾ ਡਰ ਰਹਿੰਦਾ ਕਿਤੇ ਵੰਡ ਨਾ ਕਰ ਲੈਣ, ਘਰ ਨਾ ਵੱਖਰੇ ਵੱਖਰੇ ਕਰ ਲੈਣ ਤੇ ਆਪਾਂ ਦੋਵੇਂ।
ਨਹੀਂ ਨਹੀਂ ਸ਼ਦੈਣੇ, ਤੂੰ ਵੇਖਿਆ ਨਹੀਂ ਆ ਮੰਮੀ ਨੂੰ ਤੇ ਚਾਚੀ ਜੀ ਨੂੰ? ਵੇਖ ਲਾ ਇੰਨੇ ਸਾਲ ਇਹਨਾਂ ਦੇ ਵਿਆਹ ਨੂੰ ਹੋ ਗਏ, ਇੱਕੋ ਘਰ 'ਚ ਰਹਿੰਦੀ ਆ, ਇੱਕੋ ਰਸੋਈ, ਚੁੱਲ੍ਹਾ ਵੀ ਨਹੀਂ ਇਹਨਾਂ ਦਾ ਵੱਖਰਾ ਵੱਖਰਾ, ਹਨਾ?
ਹੂੰ
ਨਹੀਂ ਤੇ ਅੱਜ ਕੱਲ੍ਹ
ਅੱਜ ਕੱਲ ਕੌਣ ਮਹੀਨਾ ਵੀ ਨਹੀਂ ਲਾਉਂਦਾ।
ਦੋ ਚਾਰ ਸਾਲ ਪੈਂਦੇ ਆ ਤੇ ਪਰ ਪਿਆਰ ਤੇ ਇੰਨਾ ਵਰਗਾ ਹੀ ਦੋਵਾਂ ਦਰਾਣੀਆਂ ਜਠਾਣੀਆਂ ਵਰਗਾ।
ਹਾਂ, ਹੂੰ ਪਰ ਦੀਦੀ ਟਾਈਮ ਦਾ ਕੁਝ ਪਤਾ ਨਹੀਂ ਹੁੰਦਾ, ਰੱਬ ਕਰੇ ਇਹਨਾਂ ਦਾ ਪਿਆਰ ਨਾ ਐਵੇਂ ਬਣਿਆ ਰਵੇ ਤੇ ਸਾਡਾ ਵੀ ਐਵੇਂ ਬਣਿਆ ਰਵੇ, ਠੀਕ ਆ ਨਾ?
ਜੇ ਕਿਤੇ ਦੀਦੀ ਇਹਨਾਂ ਨੇ ਅੱਡ ਹੋਣ ਬਾਰੇ ਸੋਚ ਲਿਆ ਨਾ, ਮੈਂ ਤਾਂ ਜੀ ਨਹੀਂ ਸਕਣਾ ਤੁਹਾਡੇ ਬਿਨਾਂ। ਤੁਹਾਨੂੰ ਪਤਾ ਹਰ ਟਾਈਮ ਤੇ ਮੈਂ ਤੁਹਾਡੇ ਕੋਲ, ਦੀਦੀ ਆਹ ਕਿਵੇਂ ਕਰਨਾ, ਦੀਦੀ ਉਹ ਕਿਵੇਂ ਕਰਨਾ। ਮੈਨੂੰ ਤਾਂ ਕੁਛ ਹੋਏ ਨਾ ਸੱਚੀ, ਮੈਂ ਨੀ ਤੁਹਾਡੇ ਤੋਂ ਬਿਨਾਂ ਰਹਿ ਸਕਦੀ ਇੱਕ ਮਿੰਟ ਵੀ।
ਤੂੰ ਨਾ ਐਵੇਂ ਡਰੀ ਜੰਨੀ, ਪਤਾ ਨਹੀਂ ਕੀ ਕੀ ਖਿਆਲ ਸੋਚਦੀ ਰਹਿੰਦੀ ਆ। ਤੂੰ ਨਾ ਹਵਾਈ ਮਹਿਲ ਬਣਾਉਣਾ ਬੰਦ ਕਰ ਤੇ ਚੱਲ ਬਾਹਰ ਜਾ ਕੇ ਵੇਖੀਏ ਮੰਮੀ ਉਹਨਾਂ ਨੂੰ ਵੀ। ਨਾਲੇ ਜਿਹੜਾ ਤੂੰ ਕਹਿ ਹਾਂ ਹਾਂ ਮੈਨੂੰ ਯਾਦ ਆ, ਸੂ- ਸੂਟ ਲੈ ਕੇ ਆਣਾ ਵਾ, ਉਹ ਵੀ ਵੇਖੀਏ।
ਹਾਂ, ਚੱਲ ਪੋ ਮੇਰੇ ਨਾਲ, ਕਿੱਦਣ ਜਾਣਾ ਜੇ?
ਚੱਲ,
ਦੋ ਦਿਨ ਤੇ ਅੱਗੇ ਰਹਿ ਗਏ ਆ, ਤੁਹਾਨੂੰ ਪਤਾ ਤੇ ਆ।
ਮੈਨੂੰ ਪਤਾ ਤੇਰਾ, ਤੂੰ ਮੇਰੇ ਬਿਨਾਂ ਹਿੱਲਣਾ ਨਹੀਂ ਆ ਤੇ ਉਹ ਤਰ੍ਹਾਂ ਤੇਰਾ ਸੂਟ ਆਣਾ ਨਹੀਂ ਆ।
ਤਾਂ ਹੀ ਫਿਰ ਤੁਸੀਂ ਇੰਨੇ ਨਖਰੇ ਕਰਦੇ ਪਏ ਜੇ ਫਿਰ ਹੈਂ।
ਚੱਲ ਹੁਣ ਚਾਹ ਬਾਹਰ ਜਾ ਕੇ ਪੀਣੀ, ਠੰਡੀ ਹੋ ਗਈ ਹੋਣੀ ਸਾਰੀ।
ਕੋਈ ਨਹੀਂ, ਮੈਂ ਗਰਮ ਕਰਕੇ ਦਿੰਦੀ।
ਚੱਲ।
ਆਇਓ।
ਚੰਗਾ ਹੀ ਹੋਇਆ ਮੇਰੇ ਭਰਾ ਨੇ ਤੇਲ ਭੇਜਿਆ। ਕਿੰਨਾ ਆਰਾਮ ਮਿਲਦਾ ਮੇਰੇ ਸਰੀਰ ਨੂੰ ਲਾ ਕੇ। ਸਾਰੀਆਂ ਖਿੱਚੀਆਂ ਨਾੜਾਂ ਸਿੱਧੀਆਂ ਹੋ ਜਾਂਦੀਆਂ, ਕਿਸੇ ਨੂੰ ਕਹਿਣ ਦੀ ਵੀ ਲੋੜ ਨਹੀਂ ਪੈਂਦੀ, ਆਪ ਹੀ ਲਾਈ ਜਾਓ, ਆਰਾਮ ਲਈ ਜਾਓ।
ਨਾੜਾਂ ਤੇ ਬਾਅਦ ਚੋਂ ਸਿੱਧੀਆਂ ਕਰ ਲਿਓ, ਕੋਈ ਰੋਟੀ ਸਬਜ਼ੀ ਦਾ ਟਾਈਮ ਹੋ ਗਿਆ ਹੈ। ਆ ਕਿੱਥੇ ਗਈਆਂ ਦੋਵੇਂ ਕੁੜੀਆਂ? ਕਿਚਨ ਵੱਲ ਵੇਖਣ ਜਾ ਕੇ।
ਕੋਈ ਗੱਲ ਨਹੀਂ, ਵੇਖ ਲੈਂਦੀਆਂ ਜਸਵੀਰ, ਭੈਣਾਂ ਭੈਣਾਂ ਬੈਠੀਆਂ ਹੀ ਚਾਹ ਪੀਂਦੀਆਂ ਪਈਆਂ, ਚਾਹ ਤੇ ਆਰਾਮ ਨਾਲ ਪੀਣ ਦੇ ਉਹਨਾਂ ਨੂੰ।
ਵੈਸੇ ਇੱਕ ਗੱਲ ਭੈਣ ਜੀ, ਸਾਡਾ ਡਿਸੀਜਨ ਕਿੰਨਾ ਵਧੀਆ ਹੋ ਗਿਆ।
ਹਾਂ ਹਾਂ, ਬਹੁਤ ਵਧੀਆ। ਮੈਂ ਕਹਿੰਦੀ ਹਾਂ,
ਦੋਵੇਂ ਭੈਣਾਂ ਇੱਕੋ ਘਰ ਹੀ ਆ ਗਈਆਂ, ਸਾਡੇ ਘਰ ਦੀਆਂ ਨੂੰਹਾਂ ਬਣ ਗਈਆਂ। ਜੇ ਕਿਤੇ ਭੈਣ ਜੀ ਹੋਰ ਕੋਈ ਕੁੜੀ ਲੈਣ ਦੇ ਜਾਂ ਹੋਰ ਕੋਈ ਰਿਸ਼ਤਾ ਕਰਵਾਉਂਦਾ, ਨਿੱਤ ਲੜਾਈ ਹੋਣੀ ਸੀ ਸਾਡੇ ਘਰ। ਹੁਣ ਉਹਨਾਂ ਦੇ ਘਰ ਵੇਖ ਲਓ, ਆ ਰੋਜ਼ ਹੀ ਨੂੰਹ ਸੱਸ ਦੀ ਲੜਾਈ, ਕਿਚ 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 ਕਿਚ। ਨੂੰਹ ਸੱਸ ਨੂੰ ਮਿਹਣੇ ਮਾਰਦੀ ਆ ਤੇ ਸੱਸ ਨੂੰਹ ਨੂੰ ਮਿਹਣੇ ਮਾਰਦੀ। ਆਪਾਂ ਤੇ ਇਸ ਗੱਲੋਂ ਬਚੀਆਂ ਨਾ।
ਮੈਂ ਕਹਿੰਦੀ ਬੱਚੀਆਂ ਜੀਆਂ ਬੱਚੀਆਂ ਜਿਸਲੇ ਹੱਸਦੀਆਂ ਹੀ ਨਾ, ਗੱਲਾਂ ਕਰਦੀਆਂ, ਮੈਨੂੰ ਠੰਡ ਪੈਂਦੀ ਕਲੇਜੇ। ਵੇਖ ਜਸਵੀਰ, ਮੁੰਡਾ ਤੇ ਤੂੰ ਵੀ ਵਿਆਹਣਾ ਸੀ, ਤੇ ਜਦੋਂ ਮੈਂ ਕਿਰਨ ਨੂੰ ਦੇਖਣ ਗਈ ਤੇ ਮੇਰਾ ਉਸ ਲਈ ਧਿਆਨ ਰਿੰਪੀ ਵੱਲ ਪੈ ਗਿਆ। ਮੈਂ ਆਪਣੇ ਦਿਲ 'ਚ ਉਸ ਲਈ ਗੱਲ ਬਿਠਾ ਲਈ ਸੀ, ਹੋਵੇ ਨਾ ਹੋਵੇ ਇਹ ਕੁੜੀ ਵੀ ਲੈ ਆਈਏ ਅਸੀਂ ਆਪਣੇ ਘਰ।
ਸਹੀ ਕੀਤਾ ਭੈਣ ਜੀ ਤੁਸੀਂ ਜੋ ਵੀ ਕੀਤਾ। ਇਹ ਭੈਣਾਂ ਦਾ ਆਪਸ ਵਿੱਚ ਬਹੁਤ ਪਿਆਰ ਆ, ਸਾਹ ਨਾਲ ਸਾਹ ਲੈਂਦੀਆਂ।
ਤੂੰ ਸਹੀ ਕਹਿੰਦੀ ਪਈ ਹੈ। ਮੈਂ ਕਹਿੰਦੀ ਉਸ ਹੀ ਉਸ ਗੱਲ ਤੋਂ ਬਚੇ ਜੋ ਉਹਨਾਂ ਦੇ ਘਰ ਕੁਛ ਹੁੰਦਾ।
ਬਿਲਕੁਲ ਬਿਲਕੁਲ।
ਵੇਖ ਕੇ ਮੇਰੇ ਕਲੇਜੇ ਨੂੰ ਠੰਡ ਪੈਂਦੀ ਜੇ ਹੱਸਦੀਆਂ ਖੇਡਦੀਆਂ।
ਜੇ ਭੈਣ ਜੀ ਕਿਰਨ ਕੋ ਕੁਝ ਗਲਤ ਹੋ ਜਾਂਦਾ ਤੇ ਕਦੀ ਰਿੰਪੀ ਨੇ ਨਹੀਂ ਕਿਹਾ ਕਿ ਦੀਦੀ ਕੋ ਗਲਤ ਹੋ ਗਿਆ।
ਹੂੰ।
ਉਹ ਕਹੇਗੀ ਹਾਂ ਸਹੀ ਹੋਇਆ। ਕਦੀ ਰੋਟੀ ਪਾਣੀ ਤੋਂ ਕਿਸੇ ਚੀਜ਼ ਤੋਂ ਕਦੀ ਵੀ ਨਹੀਂ ਇਹਨਾਂ ਨੇ ਸੋਚਿਆ। ਭੈਣ ਜੀ ਜਿਤਨਾ ਤੁਹਾਡਾ ਮੇਰਾ ਪਿਆਰ ਹੈ ਨਾ, ਤੀਹ ਚਾਲੀ ਸਾਲਾਂ ਤੋਂ ਆਪਾਂ ਇਕੱਠੇ ਰਹਿਣ ਡਏ ਆ ਤੇ ਉਸੇ ਤਰ੍ਹਾਂ ਆਪਾਂ ਇਹ ਚਾਹੁੰਦੇ ਆ ਕਿ ਦੋਵੇਂ ਸਕੀਆਂ ਭੈਣਾਂ ਸਾਡੇ ਨਾਲ ਰਹਿਣ, ਵਧੀਆ ਲੱਗੇਗਾ।
ਹਾਂ, ਇਕੱਠੇ ਰਹਿ। ਇਹਨਾਂ ਨਾਲੇ ਨਾ ਤੂੰ ਕੰਮ ਦੀ ਫਿਕਰ ਨਾ ਕਰਿਆ ਕਰ, ਇਹ ਤੇ ਵੜਦੀਆਂ ਹੀ ਰਸੋਈ 'ਚ ਮਿੰਟੋ ਮਿੰਟ ਹੀ ਕੰਮ ਮੁਕਾ ਲੈਂਦੀ ਹੈ। ਦੀਦੀ ਤੂੰ ਇਹ ਕਰ ਲਾ, ਉਹ ਕਹੇਗੀ ਤੂੰ ਰਿੰਪੀ ਇਹ ਕਰ ਲੈ, ਆਪਸ 'ਚ ਹੀ ਫਟਾਫਟ ਕਰ ਲੈਣ, ਸਾਨੂੰ ਤੇ ਕਹਿਣ ਦੀ ਨਹੀਂ ਲੋੜ ਪੈਂਦੀ। ਕਿੰਨਾ ਵਧੀਆ ਖਾਣਾ ਖਵਾਉਂਦੀਆਂ ਸਾਨੂੰ ਬਿਠਾ ਕੇ ਇਹ ਵੀ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਵੜੀਆਂ ਤੇ ਕਿਹੜੇ ਵੇਲੇ ਕੰਮ ਹੀ ਨਿਬੜ ਗਿਆ ਇਹਨਾਂ ਦਾ।
ਸਹੀ ਕਿਹਾ ਭੈਣ ਜੀ। ਮੈਂ ਨਾ ਆ ਟੀਵੀ ਤੇ ਵੇਂਹਦੀ ਹੁੰਦੀ ਸੀ ਕਿ ਸਾਂਝਾ ਪਰਿਵਾਰ, ਸਾਡਾ ਪਰਿਵਾਰ ਗਾਂਹ ਬੱਚਿਆਂ ਦਾ ਪਰਿਵਾਰ ਇਕੱਠੇ ਰਹਿੰਦੇ ਆ। ਮੈਨੂੰ ਲੱਗਦਾ ਉਹ ਸੁਪਨਾ ਸਾਡਾ ਸੱਚ ਹੋ ਜਾਣਾ, ਆਪਾਂ ਕਿਸੇ ਨੇ ਵੀ ਨਹੀਂ ਅੱਡ ਹੋਣਾ।
ਸੱਚ ਹੋ ਗਿਆ ਐਸਾ। ਹਾਂ, ਕਿਸੇ ਨੇ ਨਹੀਂ ਹੋਣਾ। ਹਾਂ।
ਹਾਏ ਹਾਏ, ਹਾਲੇ ਥੋੜੇ ਦਿਨ ਪਹਿਲੇ ਹੀ ਕਵਰ ਲਿਆਂਦਾ, ਸਿੰਬਾ ਨੇ ਤੇ ਸਾਰਾ ਹੀ ਕਵਰ ਫਾੜ ਦਿੱਤਾ, ਕਿੰਨਾ ਖਲਾਰਾ ਪਾ ਦਿੱਤਾ। ਉੱਤੋਂ ਆ ਬੱਚਿਆਂ ਨੇ ਪਤਾ ਨਹੀਂ ਦੀਵਾਲੀ ਤੇ ਕਿੰਨੇ ਪਟਾਕੇ ਚਲਾ ਚਲੂ ਕੇ ਕੋਈ ਉਹ ਸੁੱਟਿਆ ਉਹ ਸੁੱਟਿਆ ਸਾਰਾ ਹੀ ਖਲ।
ਭਾਬੀ, ਤੁਸੀਂ ਇੱਥੇ ਜੇ? ਤੁਹਾਨੂੰ ਮੈਂ ਪੂਰੇ ਘਰ 'ਚ ਲੱਭਣ ਡਿਆ ਵਾਂ।
ਮੈਂ ਉਧਰੋਂ ਹੀ ਆਈ ਆ ਰਸੋਈ ਚੋਂ, ਤੇ ਆਹ ਵੇਖ ਕਿੰਨਾ ਖਲੇਰਾ ਪਾਇਆ ਬੱਚਿਆਂ ਨੇ।
ਆਹ ਕਵਰ ਕਿੰਨੇ ਪਾੜਿਆ ਵਾ?
ਆ ਸਿੰਬਾ ਨੇ ਪਾੜਿਆ, ਆ ਵੇ ਕੀ ਹਾਲ ਕਰਤਾ ਕਵਰ ਦਾ। ਨਾਲੇ ਆ ਤੁਸੀਂ ਦੀਵਾਲੀ ਤੇ ਸਾਰਿਆਂ ਨੇ ਬੱਚਿਆਂ ਨੇ ਰਲ ਕੇ ਪਟਾਕੇ ਚਲਾਏ ਆ ਤੇ ਆ ਕਿੰਨਾ ਖਲੇਰਾ ਪਾਇਆ, ਤੇ ਮੈਂ ਸੋਚਿਆ ਚੱਲ ਆ ਮੋਟਾ ਮੋਟਾ ਚੁੱਕ ਦਿੰਨੇ ਆ ਤੇ ਬਾਕੀ ਮਾਲੀ ਆਏਗਾ ਤੇ ਉਹ ਸਾਰੀ ਸਫਾਈ ਕਰ ਲਏਗਾ ਨਾਲ।
ਤੇ ਭਾਬੀ, ਆ ਸਾਰਾ ਕੰਮ ਤੁਸੀਂ ਕਰੋਗੇ?
ਤੇ ਹੋਰ ਕਿਹਨੇ ਕਰਨਾ ਏ?
ਭਾਬੀ, ਤੁਸੀਂ ਸਾਰਾ ਦਿਨ ਲੱਗੇ ਰਹਿੰਦੇ ਜੇ, ਮੈਨੂੰ ਨਾ ਇਦਾਂ ਚੰਗਾ ਨਹੀਂ ਲੱਗਦਾ।
ਤੇ ਹੁਣ ਮੈਂ ਇਕੱਲੀ ਆ ਤੇ ਮੈਂ ਹੀ ਸਾਰਾ ਕੰਮ ਕਰਾਂਗੀ ਨਾ।
ਤੁਸੀਂ ਕੁਝ ਸੋਚ ਹੀ ਲਓ।
ਸੋਚਦੀ ਤੇ ਬੜਾ ਵਾਂ ਕਿ ਮੈਂ ਕੰਮ ਵਾਲੀ ਲਵਾ ਲਵਾਂ ਕੋਈ, ਇੱਕ ਰਸੋਈ ਵਾਸਤੇ ਤੇ ਇੱਕ ਸਾਫ ਸਫਾਈ ਵਾਸਤੇ, ਪਰ ਮੈਨੂੰ ਨਾ ਉਹਨਾਂ ਦੀ ਕੋਈ ਸੈਟਿੰਗ ਸਮਝ ਨਹੀਂ ਆਉਂਦੀ।
ਓਹੋ ਭਾਬੀ, ਮੈਂ ਕੰਮ ਵਾਲੀ ਦਾ ਨਹੀਂ ਕਹਿਣ ਡਿਆ, ਮੈਂ ਮੇਰੇ ਵਿਆਹ ਦਾ ਕਹਿਣ ਡਿਆ ਵਾਂ ਕਿ ਮੇਰਾ ਵਿਆਹ ਹੋਇਆ ਹੋਊਗਾ ਨਾ, ਘੱਟੋ ਘੱਟ ਤੁਹਾਡੇ ਨਾਲ ਹੈਲਪ ਕਰਾਉਣ ਵਾਲੀ ਕੋਈ ਆ ਜੂਗੀ।
ਅੱਛਾ ਅੱਛਾ, ਮੈਂ ਕੰਮ ਵਾਲੀਆਂ ਦਾ ਸੋਚੀ ਜਾਂਦੀ ਪਈ ਆ। ਉਹ ਤੂੰ ਕੀ ਸੋਚਦਾ, ਮੈਨੂੰ ਤੇਰੇ ਵਿਆਹ ਦੀ ਫਿਕਰ ਨਹੀਂ ਹੈਗੀ? ਮੈਂ ਤੇ ਕਿੰਨਿਆਂ ਨੂੰ ਹੀ ਕਹਿੰਦੀ ਆ, ਜਿਹੜਾ ਮਿਲਦਾ ਉਹਨੂੰ ਹੀ ਤੇਰੇ ਰਿਸ਼ਤੇ ਦੀ ਗੱਲ ਬਾਰੇ ਕਹਿੰਦੀ ਆ ਕਿ ਕੋਈ ਕੁੜੀ ਲੱਭੋ, ਕੁੜੀ ਲੱਭੋ। ਹੁਣ ਕੋਈ ਚੰਗੀ ਕੁੜੀ ਮਿਲੇ ਤੇ ਤਾਂ ਨਾ, ਐਵੇਂ ਥੋੜੀ ਤੇਰਾ ਵਿਆਹ ਕਰ ਦਾਂਗੇ। ਕੋਈ ਗੱਲ ਨਹੀਂ, ਉਹਦੇ ਬਾਰੇ ਵੀ ਸੋਚਦੇ ਆ।
ਉਹ ਸੋਚਣਾ ਨਹੀਂ ਆ, ਥੋੜਾ ਜਲਦੀ ਕਰੋ।
ਜਲਦੀ ਹੋਈ ਐ, ਹੁਣ ਕੋਈ ਚੰਗੀ ਕੁੜੀ ਮਿਲੇ ਤਾਂ ਨਾ। ਜੇ ਮੇਰੀ ਕੋਈ ਆਪਣੀ ਸਕੀ ਭੈਣ ਹੁੰਦੀ ਨਾ, ਮੈਂ ਤੇ ਉਹਦੇ ਨਾਲ ਹੀ ਤੇਰਾ ਰਿਸ਼ਤਾ ਕਰ ਦੇਣਾ ਸੀ। ਜਿੰਨਾ ਚੰਗਾ ਤੇਰਾ ਸੁਭਾਅ ਹੈ ਨਾ, ਮੈਨੂੰ ਨਹੀਂ ਲੱਗਦਾ ਹੋਰ ਕਿਸੇ ਮੁੰਡੇ ਦਾ ਹੋਣਾ। ਚੱਲ ਦੱਸ ਹੁਣ ਇਹਦਾ ਕੀ ਕਰੀਏ, ਇੰਨਾ ਖਲੇਰਾ ਪਿਆ ਵਾ।
ਉਹ ਭਾਬੀ, ਮੈਂ ਮਾਲੀ ਨੂੰ ਫੋਨ ਕਰ ਦਿੰਦਾ ਵਾਂ, ਥੋੜਾ ਛੇਤੀ ਆ ਜਾਊਗਾ ਉਹ।
ਆ ਜਾਊਗਾ ਨਾ ਪੱਕਾ?
ਆ ਜਾਊਗਾ। ਨਾਲੇ ਆਹ ਰਿਸ਼ਤੇ ਵਾਲੀ ਗੱਲ ਆ ਨਾ, ਹੁਣ ਇੱਥੇ ਹੀ ਠਾਪਣਾ ਕਰ ਦਿਓ, ਅੱਗੇ ਚਲਾ ਦਿਓ। ਤੁਹਾਨੂੰ ਪਤਾ ਵਾ ਭਾਬੀਆਂ ਨੇ ਤਾਂ ਦਿਓਰਾਂ ਦਾ ਸੋਚਣਾ ਹੁੰਦਾ ਵਾ।
ਉਹ ਤੇ ਮੈਨੂੰ ਸਭ ਪਤਾ, ਮੈਂ ਨਹੀਂ ਸੋਚਣਾ ਤੇ ਹੋਰ ਕਿੰਨੇ ਸੋਚਣਾ। ਚੱਲ ਤੂੰ ਜਾ, ਬਾਜ਼ਾਰ ਦਾ ਸਮਾਨ ਲੈ ਕੇ ਆ।
ਠੀਕ ਆ ਭਾਬੀ।
ਹਾਂ, ਕਿੰਨੀ ਇਹਨੂੰ ਪਈ ਆ ਰਿਸ਼ਤੇ ਦੀ, ਮੇਰਾ ਵਿਆਹ ਕਰਾ ਦੋ, ਵਿਆਹ ਕਰਾ ਦੋ। ਵੇਖਾਂਗੇ ਉਹ ਆ ਕੇ ਕਿੰਨਾ ਕੁ ਕੰਮ ਕਰਾਂਦੀ ਆ ਮੇਰੇ ਨਾਲ। ਆਪ ਤੇ ਕਦੀ ਇਹਨੇ ਕੋਈ ਤੀਲਾ ਨਹੀਂ ਚੁੱਕਿਆ ਤੇ ਆਪਣੀ ਵਹੁਟੀ ਨੂੰ ਚੁੱਕਣ ਦੇਗਾ? ਇਹ ਤੇ ਬਸ ਭਾਬੀ ਨੂੰ ਐਵੇਂ ਗੱਲਾਂ 'ਚ ਹੀ ਲਾਂਦਾ ਪਿਆ ਵਾ। ਚਲੋ ਆਪਾਂ ਹੀ ਸੋਚਣਾ ਇਹਦਾ ਉਹ।
ਨਾ ਵੇਖ ਕਿਸ ਤਰ੍ਹਾਂ ਹਿੱਚ ਹਿੱਚ ਕਰਕੇ ਵੇਖ ਦੰਦ ਕੱਢਦੀਆਂ ਲੰਘਣ ਡਈਆਂ ਹੈ। ਦੱਸ ਇਹਨਾਂ ਦਾ ਕਿਤੇ ਪਿਆਰ ਹੈ? ਮੈਂ ਕਹਿੰਦੀ ਹਾਂ, ਹੱਦ ਤੋਂ ਹੀ ਜ਼ਿਆਦਾ ਇਹਨਾਂ ਦਾ ਪਿਆਰ। ਉਹ ਕੋਈ ਗੱਲ ਨਹੀਂ, ਮੈਂ ਵੀ ਵੇਖਣੀ ਆ ਆ ਕਿੰਨਾ ਕੁ ਚਿਰ ਇਹਨਾਂ ਦਾ ਪਿਆਰ ਰਹਿੰਦਾ। ਆ ਚਾਰ ਦਿਨ ਦਾ ਪਿਆਰ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਗੀ। ਮੈਂ ਵੀ ਇੱਥੇ ਹੀ ਹਾਂ, ਮੈਂ ਵੀ ਸਭ ਕੁਝ ਇੱਥੇ ਹੀ ਵੇਖਣਾ ਨਾ। ਇਹਨਾਂ ਦੇ ਵੇਖ ਆਪਸ ਵਿੱਚ ਇਹਨਾਂ ਦੀ ਫੋਟੋ ਪਵਾਈ ਤੇ ਵੇਖ ਸਹੀ, ਮੇਰਾ ਨਾਂ ਵੀ ਸੁਰਜੀਤ ਕੌਰ ਹੈ। ਵੇਖੀ ਜਾ ਤੂੰ ਜਰਾ, ਮੈਂ ਦੱਸਾਂ ਐ ਵੀ ਮੈਂ ਤੇ ਇਹਨਾਂ ਦੀ ਸੱਸਾਂ ਦੇ ਵਿੱਚ ਇੰਨੀ ਲੜਾਈ ਪਾਉਣੀ ਕੀਤੀ ਕਿ ਮੈਂ ਕਹਿੰਦੀ ਹਾਂ ਇਹ ਤੇ ਇੱਕ ਮੇਤੀ ਰਹੀਆਂ। ਮੈਂ ਦੱਸਾਂ ਇਹ ਕਿਤੇ ਮਾਸਾ ਊਂ ਤੇ ਤੂੰ ਨਹੀਂ ਹੋਈਆਂ। ਉਹ ਚੱਲ ਕੋਈ ਗੱਲ ਨਹੀਂ, ਜੇ ਇਹ ਨਹੀਂ ਨਾ ਲੜੀਆਂ ਤੇ ਆਹ ਵੇਖਾਂ ਨਵੀਂ ਪਨੀਰੀ ਜਿਹੜੀ ਹੈਗੀ ਆ, ਵੇਖ ਸਹੀ ਇਹਨਾਂ ਦਾ, ਵੇਖ ਮੈਂ ਕਿੰਨਾ ਹਾਲ ਬੁਰਾ ਹਾਲ ਕਰਦੀ, ਵੇਖੀ ਜਾ। ਇਹਨਾਂ ਨੂੰ ਮੈਂ ਪੱਠੀਆਂ ਪੜਾ ਪੜਾ ਕੇ ਪੜਾ ਪੜਾ ਕੇ ਵੇਖ ਇਹਨਾਂ ਦੋਵਾਂ ਭੈਣਾਂ ਨੂੰ ਮੈਂ ਕਿਸ ਤਰ੍ਹਾਂ ਅੱਡ ਨਾ ਕੀਤਾ, ਵੇਖੀ ਜਾ।
ਜਸਵੀਰ, ਬੜਾ ਟਾਈਮ ਹੋ ਗਿਆ ਈ ਤੇ ਅਜੇ ਤੱਕ ਆਈਆਂ ਨਹੀਂ ਉਹ।
ਹਾਂਜੀ। ਵਾਹ, ਕੀ ਬਾਤ ਹੈ ਤੁਹਾਡੀ। ਮੈਨੂੰ ਕਹਿੰਦੇ ਜੇ ਕਿ ਫਿਕਰ ਨਾ ਕਰਿਆ ਕਰ ਐਵੇਂ, ਬੱਚੇ ਗਏ ਆ, ਕੁਝ ਖਾਣ ਪੀਣ ਲੱਗ ਪਏ ਹੋਣਗੇ, ਤੇ ਹੁਣ ਆਪ ਹੀ ਫਿਕਰ ਕਰੀ ਜਾਣ ਡੇ ਜੇ। ਨਾਲੇ ਭੈਣ ਜੀ, ਉਹ ਕਿਹੜੀਆਂ ਨਿਆਣੀਆਂ, ਸਮਝਦਾਰ ਆ, ਆਪ ਹੀ ਆ ਜਾਣਗੀਆਂ।
ਗੱਲ ਤੇ ਤੇਰੀ ਸਹੀ ਹੈਗੀ ਹੈ, ਪੜ੍ਹੀਆਂ ਲਿਖੀਆਂ ਵਾ, ਪਰ ਥੋੜਾ ਉੱਤੋਂ ਨਾ ਮੌਸਮ ਬਦਲ ਗਿਆ, ਰਾਤ ਹੋ ਜਾਂਦੀ ਜਲਦੀ, ਤੇ ਤਦ ਮੈਨੂੰ ਫਿਕਰ ਲੱਗਣੀ ਹੈ।
ਹਮ, ਕੋਈ ਗੱਲ ਨੀ, ਆ ਜਾਣਗੀਆਂ।
ਆ ਜਾਣਗੀਆਂ ਨਹੀਂ, ਆ ਗਈਆਂ।
ਲੈ ਆ ਗਈਆਂ ਸਾਡੀਆਂ ਧੀਆਂ ਵੀ।
ਆ ਜਾਓ।
ਅੱਜ ਕਰਾਈ।
ਮੇਰੀ ਗੱਲ ਸੁਣੋ, ਕੀ ਖਾ ਕੇ ਆਈਆਂ ਜੇ ਦੋਵੇਂ ਜਾਣੀਆਂ?
ਓ ਬਹਿ ਜਾ।
ਹੁਣ ਤੁਹਾਨੂੰ ਦੱਸਣਾ ਥੋੜੀ ਆ, ਆਪਾਂ ਜੋ ਵੀ ਖਾ ਕੇ ਆਈਆਂ ਹੋਵਾਂਗੀਆਂ।
ਠੀਕ ਹੈ। ਅੱਛਾ, ਮੇਰੀ ਗੱਲ ਸੁਣੋ, ਆ
ਪਾਣੀ ਤੇ ਨਹੀਂ ਆਂਦਾ ਪਿਆ ਤੇਰੇ ਮੂੰਹ 'ਚ? ਨਹੀਂ ਤੇ ਰੁਮਾਲ ਦਿਆਂ ਤੈਨੂੰ ਪੂੰਝਣ ਲਈ।
ਕੋਈ ਗੱਲ ਨਹੀਂ। ਰਿੰਪੀ, ਮੈਂ ਤੈਨੂੰ ਕਿਹਾ ਸੀ ਕਿ ਭੈਣ ਜੀ ਵਾਸਤੇ ਵੀ ਗਰਮ ਸੂਟ ਲੈਣਾ ਸੀ, ਕਿਉਂਕਿ ਮੌਸਮ ਬਦਲ ਗਿਆ।
ਹਾਂਜੀ। ਉਹ ਓਹੋ, ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਦੋਵਾਂ ਦੇ ਸੂਟ ਲੈ ਵੀ ਲਿੱਤੇ ਆ ਤੇ ਦੇ ਵੀ ਆਏ ਸੀਨ ਵਾਸਤੇ।
ਲੈ, ਕਿੰਨੀਆਂ ਸਿਆਣੀਆਂ ਵੇਖ।
ਲੈ, ਕਿੰਨੀਆਂ ਸਮਝਦਾਰ ਹੈ।
ਮੈਂ ਕਿਹਾ ਮੰਮੀ ਨੇ ਇਹੋ ਹੀ ਪੁੱਛਣਾ ਵਾ ਕਿ
ਵਾਹ ਵੀ ਦੇਣੇ ਨਾਲ।
ਹਾਂ,
ਸੂਟ ਨਹੀਂ ਲੈ ਕੇ ਆਏ, ਇਸ ਕਰਕੇ ਆਪਾਂ ਨਾਲ ਹੀ ਦੇ ਆਏ ਆ, ਕਿਉਂਕਿ ਉਹਨਾਂ ਕੋਲ ਤਾਂ ਤੁਹਾਡਾ ਮੇਚਾ ਹੈਗਾ ਸੀਗਾ ਦੋਵਾਂ ਦਾ।
ਅੱਛਾ, ਸਾਡੇ ਦੋਵਾਂ ਦਾ ਵੀ ਕੁਝ ਲੈ ਕੇ ਆਈਆਂ ਜੇ ਤੁਸੀਂ, ਤੇ ਆਪਣਾ ਕੁਝ ਲਿਆਂਦਾ ਕਿ ਨੀ ਲਿਆਂਦਾ?
ਇੰਨਾ ਹੀ ਲੈਣਾ ਸੀਗਾ ਸੂਟ, ਮੇਰੇ ਕੋਲ ਤੇ ਮੰਮੀ ਆਲਰੇਡੀ ਬੜੇ ਪਏ ਆ।
ਮੈਂ ਇਹਨਾਂ ਨੂੰ ਕਿਹਾ ਵੀ ਸੀ ਕਿ ਲੈ ਲਓ ਦੀਦੀ, ਨਹੀਂ ਇਹ ਕਿੱਥੇ ਮੰਨਦੇ, ਨਹੀਂ ਨਹੀਂ ਮੇਰੇ ਕੋਲ ਬਹੁਤ ਆ, ਤੂੰ ਲੈ ਲੈ ਰਿੰਪੀ।
ਅੱਛਾ, ਮੇਰੀ ਗੱਲ ਸੁਣੋ ਦੋਵੇਂ ਜਾਣੀਆਂ, ਆ ਹਮੇਸ਼ਾ ਤੁਸੀਂ ਦੋਵੇਂ ਜਣੀਆਂ ਸੂਟ ਹੀ ਪਾਈ ਫਿਰਦੀਆਂ ਜੇ, ਆ ਲੋਕਾਂ ਦੀਆਂ ਨੂੰਹਾਂ ਵੇਖੀ ਦੀਆਂ ਆ ਜੀਨ ਟੋਪ ਪਾਉਂਦੀਆਂ, ਉਹ ਕਿਉਂ ਨਹੀਂ ਪਾਉਂਦੀਆਂ ਤੁਸੀਂ?
ਕੋਈ ਨਹੀਂ ਮੰਮੀ, ਟਾਈਮ ਆਉਣ ਤੇ ਪਾ ਲਾਂਗੇ ਉਹ ਵੀ, ਹਜੇ ਤੇ ਆਪਾਂ ਸੂਟ 'ਚ ਹੀ ਚੰਗੇ ਆ।
ਹਾਂ ਹਾਂ ਹਾਂ।
ਚਲੋ ਠੀਕ ਹੈ, ਤੁਹਾਡੀ ਤਾਈ ਜੀ ਨੇ ਸਬਜ਼ੀ ਬਣਾਤੀ ਤੇ ਮੈਂ ਆਟਾ ਗੁੰਨਤਾ। ਹੁਣ ਤੁਸੀਂ ਬਾਜ਼ਾਰੋਂ ਆਏ ਜੇ, ਥੋੜੀ ਦੇਰ ਰੈਸਟ ਕਰ ਲਓ ਤੇ ਸ਼ਾਮ ਦਾ ਕੰਮ ਸਾਂਭ ਲਿਓ ਦੋਵੇਂ ਭੈਣਾਂ।
ਅੱਛਾ, ਕੋਈ ਨਾ, ਆਪਾਂ ਕਰ।
ਕੋਈ ਗੱਲ ਨਹੀਂ, ਸ਼ਾਮ ਦੇ ਫੁਲਕੇ ਹੀ ਆ, ਉਹ ਮੈਂ ਬਣਾ ਲਵਾਂਗੀ, ਕੋਈ ਗੱਲ ਨਹੀਂ।
ਹਾਂ, ਤੇ ਕਿਚਨ ਬਾਅਦ ਚ ਮੈਂ ਸਾਫ਼ ਕਰ ਦਾਂਗੀ, ਤੁਸੀਂ ਟੈਨਸ਼ਨ ਨਾ ਲਿਆ ਕਰੋ।
ਠੀਕ ਹੈ।
ਚੱਲ ਰਿੰਪੀ ਚਲੀਏ ਫਿਰ, ਥੋੜੀ ਦੇਰ ਰੈਸਟ ਕਰ ਲਈਏ, ਫਿਰ ਉਸ ਤੋਂ ਬਾਅਦ ਚਾਹ, ਸਭ ਤੋਂ ਪਹਿਲਾਂ ਤੇ ਚਾਹ ਪੀਏ।
ਹਾਂ, ਥੋੜੀ ਨਾਲ ਚਾਹ ਪੀ ਲੈਂਦੇ ਹਾਂ।
ਮੈਂ ਚਾਹ ਬਣਾ ਕੇ ਲਿਆਂਦੀ, ਤੁਸੀਂ ਪੀਣੀ ਨਾ?
ਤੁਸੀਂ ਬਹੁਤ, ਮੈਂ ਬਣਾ ਕੇ ਲੈਂਦੀ ਹਾਂ।
ਪੀ ਲਾਂ। ਜਸਵੀਰ ਵੇਖ, ਸਾਨੂੰ ਕਹਿਣ ਦੀ ਨਹੀਂ ਲੋੜ ਪੈਂਦੀ, ਉਹ ਆਪੇ ਹੀ ਐਡਜਸਟ ਕਰ ਲੈਂਦੀ ਹੈ। ਫੁਲਕੇ ਮੈਂ ਬਣਾ ਲਾਂਗੀ, ਉਹ ਕਹਿੰਦੀ ਰਸੋਈ ਮੈਂ ਸਾਫ਼। ਸਾਨੂੰ ਹੈ ਕੋਈ ਟੈਨਸ਼ਨ ਕਿਸੇ ਗੱਲ ਦੀ?
ਮੈਂ ਤਾਂ ਭੈਣ ਜੀ ਇਹ ਚਾਹੁੰਦੀ ਹਾਂ ਕਿ ਮਹਾਰਾਜ ਸਾਡਾ ਘਰ ਐਸੇ ਤਰ੍ਹਾਂ ਖੁਸ਼ੀਆਂ ਦਾ ਭਰਿਆ ਰਹਿਣ ਦੇਣ, ਕਿਸੇ ਚੰਦਰੇ ਦੀ ਨਜ਼ਰ ਨਾ ਲੱਗੇ।
ਨਾ ਵਾਕਈ ਮੈਂ।
ਚਲੋ, ਸਾਰਾ ਕੰਮ ਹੋ ਗਿਆ, ਹੋ ਗਈ ਵਿਹਲੀ ਮੈਂ। ਹਾਂ, ਸਾਢੇ ਬਾਰਾਂ ਹੋ ਗਏ, ਟਾਈਮ ਦਾ ਹੀ ਨਹੀਂ ਪਤਾ ਲੱਗਾ। ਅੱਜ ਤੇ ਮੈਨੂੰ ਇੰਨਾ ਕੰਮ ਸੀ। ਚਲ ਕੋਈ ਨਹੀਂ, ਹੁਣ ਮੈਂ ਥੋੜੀ ਦੇਰ ਆਰਾਮ ਕਰ ਲਾਂ। ਸੱਚ, ਭਾਬੀਆਂ ਨਾਲ ਗੱਲ ਹੀ ਕਰ ਲਾਂ, ਮੇਰੀ ਤੇ ਗੱਲ ਹੀ ਨਹੀਂ ਹੋਈ ਉਹਨਾਂ ਨਾਲ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਕਿਰਨ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਸਭ ਵਧੀਆ। ਹੋਰ ਕਿੱਦਾਂ ਰਹੀ ਦੀਵਾਲੀ ਫਿਰ?
ਦੀਵਾਲੀ ਬਹੁਤ ਵਧੀਆ ਰਹੀ ਆ, ਨਵੇਂ ਨਵੇਂ ਕੱਪੜੇ ਪਾਏ ਆ, ਨਾਲੇ ਸੈਲੀਬ੍ਰੇਟ ਕੀਤਾ।
ਅੱਛਾ, ਫਿਰ ਤੇ ਵਧੀਆ ਹੋ ਗਿਆ। ਫਿਰ ਪਟਾਕੇ ਪਟੂਕੇ ਵੀ ਚਲਾਏ ਹੋਣੇ ਖੂਬ?
ਬਹੁਤ ਜ਼ਿਆਦਾ ਪਟਾਕੇ ਚਲਾਏ, ਤੁਹਾਨੂੰ ਪਤਾ ਨਾ ਰਿੰਪੀ ਨੂੰ ਪਟਾਕਿਆਂ ਦਾ ਕਿੰਨਾ ਸ਼ੌਂਕ ਹੈਗਾ ਵਾ।
ਹੂੰ। ਹਾਂ, ਬਸ ਤਾਂ ਹੀ ਤੇ ਮੈਂ ਕਿਹਾ ਅਸੀਂ ਵੀ ਬੜਾ ਮਜ਼ਾ ਕੀਤਾ। ਪਤਾ ਰਾਤ ਦੇ ਕਿੰਨੇ ਬਾਰਾਂ ਇੱਕ ਵਜੇ ਤੋਂ ਬਾਅਦ ਸੁੱਤੇ ਅਸੀਂ, ਬੱਚੇ ਹਟਦੇ ਹੀ ਨਹੀਂ।
ਇੰਨਾ ਟਾਈਮ ਹੋ ਗਿਆ ਤੁਹਾਨੂੰ, ਇੱਕ ਵੱਜ ਗਏ ਰਾਤ ਦੇ?
ਤੇ ਹੋਰ ਕੀ, ਉਹ ਵੀ ਮਸਾਂ ਹੀ ਖਿੱਚ ਖਿੱਚ ਕੇ ਥੱਲੇ ਲਿਆਂਦਾ। ਰੋਟੀ ਵੀ ਬੱਚਿਆਂ ਨੇ ਇੱਕ ਵਜੇ ਖਾਧੀ।
ਦੀਦੀ, ਤੁਹਾਨੂੰ ਤੇ ਆਪਾਂ ਕਿਹਾ ਸੀਗਾ ਕਿ ਤੁਸੀਂ ਇੱਥੇ ਆ ਕੇ ਦੀਵਾਲੀ ਸੈਲੀਬ੍ਰੇਟ ਕਰ ਲੈਂਦੇ, ਪਰ ਤੁਸੀਂ ਕਿਹਾ ਨਹੀਂ ਨਹੀਂ, ਮੈਂ ਆਪਣੇ ਘਰ ਸੈਲੀਬ੍ਰੇਟ ਕਰਨੀ ਆ।
ਉਹ ਤੇ ਹੈ ਹੀ ਆ ਵੀ ਦੀਵਾਲੀ ਤੇ ਆਪਣੇ ਆਪਣੇ ਘਰ ਸੈਲੀਬ੍ਰੇਟ ਕਰੀਦੀ ਆ, ਹੈਨਾ? ਉਦਾਂ ਤੇ ਆਪਾਂ ਮਿਲਦੇ ਗਿਲਦੇ ਹੀ ਰਹੀਦਾ, ਠੀਕ ਹੈ। ਘਰ ਵੀ ਪੂਜਾ ਕਰਨੀ ਸੀ, ਕਈ ਕੰਮ ਹੈਗੇ ਸੀ, ਕੋਈ ਆਇਆ ਗਿਆ। ਔਰ ਮੈਨੂੰ ਬਾਕੀ ਗੱਲਾਂ ਤੇ ਬਾਅਦ ਚੋਂ ਕਰਾਂਗੇ। ਰਿੰਪੀ ਕਿੱਥੇ ਹੈ?
ਰਿੰਪੀ ਗੈਲਰੀ 'ਚ ਹੈਗੀ ਆ, ਮੈਂ ਕਰਾਨੀ ਆ ਗੱਲ। ਨਾਲੇ ਗਿਫਟ ਪਸੰਦ ਆ ਗਏ ਸੀ ਨਾ ਗੈਰੀ ਨੂੰ ਤੇ ਇਹਨੂੰ?
ਹਾਂ ਹਾਂ, ਬਹੁਤ ਪਸੰਦ ਆਏ ਬੱਚੇ, ਇੰਨਾ ਖੁਸ਼, ਸਾਡੀ ਮਾਮੀ ਲਿਆਈ, ਸਾਡੀ ਮਾਮੀ ਲਿਆਏ, ਬਹੁਤ ਖੁਸ਼ ਹੈ ਬੱਚੇ।
ਤੁਹਾਨੂੰ ਪਤਾ ਸਪੈਸ਼ਲ ਰਿੰਪੀ ਦੀ ਚੋਇਸ ਹੈਗੀ ਸੀ, ਉਹਨੇ ਕਿਹਾ ਕਿ ਦੀਦੀ ਆਪਾਂ ਆਹ ਵਾਲਾ ਲੈ ਕੇ ਜਾਂਦੇ ਆ ਗਿਫਟ।
ਮੈਂ ਤੇ ਕਹਿੰਨੀ ਆ ਤੁਹਾਡੀ ਦੋਨਾਂ ਭੈਣਾਂ ਦੀ ਚੁਆਇਸ ਤੇ ਬਹੁਤ ਵਧੀਆ, ਰਿੰਪੀ ਕੀ ਤੇ ਕਿਰਨ ਕੀ। ਮੇਰੇ ਵਾਸਤੇ ਤੁਸੀਂ ਦੋਨੋਂ ਇੱਕੋ ਜਿਹੀਆਂ, ਦੋਨੋਂ ਬਰਾਬਰ ਹੋ। ਚੱਲ ਕਰਾ ਗੱਲ ਹੁਣ ਮੇਰੀ।
ਹਾਂ ਹਾਂ, ਮੈਂ ਜਾਂਦੀ ਆ ਰਿੰਪੀ ਕੋਲ। ਰਿੰਪੀ, ਆ ਦੀਦੀ ਦਾ ਫੋਨ ਆਇਆ ਈ, ਤੇਰੇ ਬਾਰੇ ਪੁੱਛਣ ਦੇ ਸੀਗੇ, ਆਂਦੇ ਮੈਂ ਗੱਲ ਕਰਨੀ ਆ, ਆ ਗੱਲ ਕਰ ਦੀਦੀ ਨਾਲ।
ਹਾਂਜੀ ਦੀਦੀ। ਅੱਛਾ, ਦੀਦੀ ਦਾ ਫੋਨ ਆ, ਲਿਆਓ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਰਿੰਪੀ, ਹੋਰ ਕੀ ਹਾਲ ਚਾਲ ਹੈ?
ਬਸ ਵਧੀਆ, ਤੁਸੀਂ ਸੁਣਾਓ?
ਹੋਰ ਸਭ ਵਧੀਆ।
ਹੋਰ ਕੀ ਕਰਦੇ?
ਬਸ ਹੁਣੇ ਫ੍ਰੀ ਹੋਈ ਸੀ, ਮੈਂ ਕਿਹਾ ਚੱਲ ਆਪਣੀਆਂ ਭਾਬੀਆਂ ਨਾਲ ਮੈਂ ਗੱਲ ਹੀ ਕਰ ਲਾਂ।
ਇਹ ਤੇ ਵਧੀਆ ਕੀਤਾ ਫਿਰ।
ਤੇ ਵੇਲਾ ਸਾਰੀਆਂ ਗੱਲਾਂ ਕਿਰਨ ਹੀ ਕਰੀ ਜਾਂਦੀ ਆ। ਉਹ ਤੇ ਮੈਂ ਇਹਨੂੰ ਕਿਹਾ ਕਿ ਰਿੰਪੀ ਨਾਲ ਵੀ ਮੇਰੀ ਗੱਲ ਕਰਾ ਦੇ, ਮੈਂ ਉਹਦਾ ਵੀ ਹਾਲ ਚਾਲ ਪੁੱਛ ਲਾਂ।
ਚਲੋ ਕੋਈ ਨਾ, ਉਹਨਾਂ ਨੇ ਕਰ ਲਈ, ਮੈਂ ਕਰ ਲਈ, ਇੱਕ ਹੀ ਗੱਲ ਆ ਦੀਦੀ।
ਸ਼ੁਕਰ ਹੈ ਰੱਬ ਦਾ। ਮੈਂ ਤੇ ਬਸ ਇਹੀ ਸੁਣਿਆ ਸੀ, ਜੇ ਦੋ ਭੈਣਾਂ ਇੱਕ ਘਰ 'ਚ ਵਿਆਹੀਆਂ ਜਾਣ ਨਾ ਤੇ ਘਰ 'ਚ ਲੜਾਈ ਹੋਈ ਰਹਿੰਦੀ ਹੈ, ਪਿਆਰ ਖਤਮ ਹੋ ਜਾਂਦੇ ਆ। ਪਰ ਨਹੀਂ, ਤੁਹਾਡੇ ਵੱਲ ਵੇਖ ਕੇ ਨਹੀਂ ਕਿਹਾ ਜਾ ਸਕਦਾ। ਜੇ ਇੱਕ ਨੂੰ ਕੁਛ ਹੁੰਦਾ ਤੇ ਦੂਜੀ ਨੂੰ ਨਾਲ ਹੋ ਜਾਂਦਾ, ਜੇ ਉਹਨੂੰ ਹੁੰਦਾ ਕੁਛ ਤੇ ਦੂਜੀ ਦਾ ਨਾਲ ਹੀ ਘਬਰਾ ਜਾਂਦੀ ਹੈ। ਇਹ ਤੁਹਾਡੇ ਦੋਨਾਂ ਦਾ ਪਿਆਰ ਨਾ ਏਦਾਂ ਹੀ ਬਣਿਆ ਰਵੇ। ਸੱਚੀ ਮੇਰੀ ਤੇ ਨਾ ਰੂਹ ਬੜੀ ਖੁਸ਼ ਹੋ ਜਾਂਦੀ ਹੈ ਤੁਹਾਨੂੰ ਦੋਨਾਂ ਨੂੰ ਹੱਸਦਿਆਂ ਵੇਖ ਕੇ।
Thank you ਦੀਦੀ। ਬਸ ਬਾਬਾ ਜੀ ਕਿਰਪਾ ਕਰਨ, ਐਵੇਂ ਸਾਡਾ ਪਿਆਰ ਬਣਿਆ ਰਹੇ ਤੇ ਕਿਸੇ ਦੀ ਨਜ਼ਰ ਨਾ ਲੱਗੇ।
ਹਾਂ ਹਾਂ, ਕਿਸੇ ਦੀ ਨਜ਼ਰ ਨਾ ਲੱਗੇ।
ਹੁਣ ਤੁਸੀਂ ਦੱਸੋ, ਤੁਸੀਂ ਸਾਡੇ ਕੋਲ ਕਦੋਂ ਆਉਣਾ ਜੇ?
ਮੈਂ ਹੁਣ ਤੇ ਹੋ ਕੇ ਗਈ ਆ ਦੀਵਾਲੀ ਤੇ।
ਹਾਏ, ਦੀਵਾਲੀ ਤੇ ਆਏ ਕੀ, ਆਉਣ ਤੇ ਜਾਣ ਕੀਤਾ ਬਸ ਤੁਸੀਂ, ਨਾ ਕੋਈ ਗੱਲ ਨਾ ਕੁਛ।
ਉਹ ਤੈਨੂੰ ਪਤਾ ਹੀ ਹੈ। ਕੋਈ ਨਹੀਂ, ਕਿਸੇ ਦਿਨ ਸੰਡੇ ਨੂੰ ਨਾ, ਹੁਣ ਬੱਚੇ ਫ੍ਰੀ ਹੋਣਗੇ, ਫਿਰ ਆਵਾਂਗੀ ਮੈਂ।
ਹਾਂ।
ਦੁਪਹਿਰ ਵੇਲੇ ਆ ਜਾਂਗੀ, ਫਿਰ ਰਾਤੀ ਵੀ ਜਾਵਾਂਗੇ।
ਨਹੀਂ ਨਹੀਂ, ਰਾਤੀ ਜਾਣਾ, ਰਾਤ ਰਹਿਣਾ ਵਾ।
ਨਾ ਨਾ, ਹੁਣ ਅੱਗੋਂ ਬੱਚਿਆਂ ਦੇ ਪੇਪਰ ਸ਼ੁਰੂ ਹੋ ਜਾਣੇ ਆ।
ਕੋਈ ਨਹੀਂ, ਇੱਕ ਦਿਨ ਨਾਲ ਕੁਛ ਨਹੀਂ ਚੱਲਣਾ। ਚੰਗਾ ਦੀਦੀ, ਤੇ ਆਣਾ ਜੇ ਹੁਣ ਤੁਸੀਂ, ਠੀਕ ਆ?
ਚੱਲ ਠੀਕ ਹੈ, ਤੂੰ ਕਿਹੜਾ ਮੰਨਣਾ ਹੈ? ਤੇ ਜੇ ਕਿਰਨ ਨੂੰ ਕਹਿ ਦਿੱਤਾ, ਉਹਨੇ ਵੀ ਨਹੀਂ ਮੰਨਣਾ, ਮੈਨੂੰ ਆਣਾ ਹੀ ਪੈਣਾ ਵੈ।
ਹੂੰ, ਹੋਰ ਘਰੇ ਸਭ ਕਿੱਦਾਂ?
ਮੇਰੇ ਤੇ ਘਰ ਸਭ ਵਧੀਆ ਹੈ। ਤੁਸੀਂ ਦੱਸੋ, ਹੋਰ ਕੁਝ ਚਾਹੀਦਾ ਵਾ ਤੁਹਾਨੂੰ? ਕੋਈ ਸ਼ਿਕਾਇਤ ਹੋਵੇ ਮੰਮੀ ਵੱਲੋਂ ਜਾਂ ਮੇਰੇ ਭਰਾਵਾਂ ਵੱਲੋਂ ਤੇ ਦੱਸੋ, ਮੈਂ ਆਵਾਂ।
ਸ਼ਿਕਾਇਤ ਹੁੰਦੀ ਹੈ ਕੰਮ ਦੀ, ਕਿਉਂਕਿ ਮੇਨ ਕੰਮ ਤੋਂ ਲੜਾਈ ਹੁੰਦੀ ਤੁਹਾਨੂੰ ਪਤਾ, ਤੇ ਅਸੀਂ ਦੋਨੇ ਭੈਣਾਂ ਰਲ ਕੇ ਕਰ ਲੈਣੀਆਂ, ਜਾਂ ਦੀਦੀ ਕਰ ਲੈਂਦੇ ਆ ਤੇ ਜਾਂ ਮੈਂ ਕਰ ਲੈਂਦੀ ਆ। ਵੈਸੇ ਦੀਦੀ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੇ ਜ਼ਿਆਦਾ ਤਾਂ, ਵੈਸੇ ਉਹ ਆਪ ਹੀ ਕਰਦੇ ਆ।
ਉਹ ਤਾਂ ਮੈਨੂੰ ਪਤਾ ਵੈ, ਪਰ ਫੇਰ ਵੀ ਜਿਹੜਾ ਤੈਨੂੰ ਤੰਗ ਕਰੇ ਨਾ, ਤੂੰ ਬਸ ਸਿੱਧਾ ਮੈਨੂੰ ਫੋਨ ਲਾਣਾ ਵੈ ਤੇ ਮੈਂ ਬਾਕੀ ਆਪੇ ਸਭ ਵੇਖ ਲੈਣਾ।
ਓਹੋ ਦੀਦੀ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਸਾਰਾ ਕੁਝ ਵਧੀਆ ਵਾ, ਠੀਕ ਆ।
ਨਾਲੇ ਮੇਰੀ ਗੱਲ ਸੁਣ, ਜਿਹੜਾ ਤੁਸੀਂ ਦੋਨੋਂ ਜਾਣੀਆਂ ਬੱਚਿਆਂ ਨੂੰ ਗਿਫਟ ਲੈ ਕੇ ਦਿੱਤਾ ਸੀ ਨਾ, ਉਹ ਤੇ ਬੜਾ ਹੀ ਪਸੰਦ ਕੀਤਾ ਉਹਨਾਂ ਨੇ।
ਅੱਛਾ, ਸੱਚੀ?
ਹਾਂ, ਮੈਂ ਕਿਰਨ ਨੂੰ ਵੀ ਹੁਣੇ ਦੱਸਿਆ ਵੈ, ਉਹਦੇ ਬੱਚੇ ਸਾਰੇ ਕਹਿੰਦੇ ਸਾਡੀ ਮਾਮੀਆਂ ਨੇ ਲਿਆ ਕੇ ਦਿੱਤਾ, ਬੜੇ ਖੁਸ਼ ਹੈਗੇ ਉਹ।
ਅੱਛਾ, ਚੱਲ ਬੱਚੇ ਖੁਸ਼, ਸਾਰੇ ਖੁਸ਼।
ਹਾਂ ਚੱਲ।
ਤੇ ਹੁਣ ਆਇਓ ਫਿਰ, ਠੀਕ ਆ ਦੀਦੀ, ਕਿਸੇ ਦਿਨ।
ਹਾਂ ਹਾਂ, ਸੰਡੇ ਦਾ ਬਣਾਵਾਂਗੇ ਫਿਰ।
ਚਲੋ ਠੀਕ ਆ ਦੀਦੀ, ਓਕੇ।
ਠੀਕ ਠੀਕ, Okay okay.
ਓਕੇ।
ਸੱਚੀ ਕਿੰਨੀਆਂ ਚੰਗੀਆਂ ਨੇ ਮੇਰੀਆਂ ਭਾਬੀਆਂ। ਐਵੇਂ ਹੀ ਲੋਕੀ ਕਹਿੰਦੇ ਆ ਕਿ ਨਨਾਣ ਭਰਜਾਈ ਦੀਆਂ ਤੇ ਬਣਦੀ ਨਹੀਂ, ਪਰ ਮੇਰੀਆਂ ਭਰਜਾਈਆਂ ਇਹੋ ਜਿਹੀਆਂ ਨਹੀਂ ਹੈਗੀਆਂ। ਇਹ ਤੇ ਮੇਰੇ ਹੱਥੀਂ ਛਾਵਾਂ ਕਰਦੀਆਂ ਨੇ, ਕਿੰਨਾ ਮੇਰਾ ਮਾਣ ਕਰਦੀਆਂ। ਜੇ ਮੈਂ ਘਰ ਚੱਲ ਜਾ ਤੇ ਮੇਰੇ ਅੱਗੇ ਪਿੱਛੇ ਘੁੰਮਦੀਆਂ ਨੇ, ਦੀਦੀ ਐ, ਦੀਦੀ ਉਹ, ਬੱਚਿਆਂ ਨਾਲ ਵੀ ਕਿੰਨਾ ਕਰਦੀਆਂ ਨੇ। ਇਹ ਕਿੰਨੀਆਂ ਚੰਗੀਆਂ ਨੇ ਸੱਚੀ। ਬਸ ਰੱਬ ਬੁਰੀਆਂ ਨਜ਼ਰਾਂ ਤੋਂ ਬਚਾਵੇ ਇਹਨਾਂ ਨੂੰ, ਏਦਾਂ ਹੀ ਮੇਰਾ ਘਰ ਖੁਸ਼ ਹੱਸਦਾ ਵਸਦਾ ਰਵੇ। ਸੱਚੀ ਬਹੁਤ ਹੀ ਚੰਗੀਆਂ ਨੇ।